ਮਾਰੂ ਮਹੱਲਾ ਪੰਜਵਾ। ਘਰ ਅਠਵਾ ਅੰਜੁਲੀਆ।
ਹਾਂ, ਅੰਜੁਲੀਆ ਇਹ ਔਂਕੜ ਲਾ ਕੇ ਬੋਲਣਾ, ਅੰਜਲੀਆ ਨਹੀਂ ਕਹਿਣਾ, ਅੰਜੁਲੀਆ ਉੱਤੇ ਟਿੱਪੀ ਵੀ ਲਾ ਕੇ ਕੱਸ ਕੇ ਬੋਲਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ।
ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ।
ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮ ਪਰਮੰਤਾ।
ਪਰਮੰਤਾ ਉਚਾਰਨ ਕਰਨਾ।
ਦੂਹ ਵਿਵਸਥਾ ਤੇ ਜੋ ਮੁਕਤਾ।
ਹਾਂ, ਇਹ ਦੁਹੂ ਉਚਾਰਨ ਕਰਨਾ, ਦੋਹੂ ਨਹੀਂ ਕਹਿ ਦੇਣਾ। ਦੱਦੇ ਹੂੜਾ ਹਾਹੇ ਹੂੜਾ ਦੋਹੂ ਦੋ ਹਾਹੇ ਦਲੈਂਕੜ ਇਸ ਤਰ੍ਹਾਂ ਨਹੀਂ, ਦੱਦੇ ਔਂਕੜ ਹੈ। ਦੁਹੂ ਛੇਤੀ ਬੋਲਿਆ ਜਾਏਗਾ। ਦੁਹੂ ਵਿਵਸਥਾ ਤੇ ਜੋ ਮੁਕਤਾ।
ਦੂਹ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਗ੍ਰਹਿ ਰਾਜ ਮਹਿ ਨਰਕ ਉਦਾਸ ਕ੍ਰੋਧਾ।
ਨਰਕ ਪਦ ਤੇ ਵਿਸਰਾਮ ਲੱਗੇਗਾ। ਗ੍ਰਹਿ ਰਾਜ ਮਹਿ ਇੱਥੇ ਠਮਕ, ਨਰਕ, ਗ੍ਰਹਿ ਰਾਜ ਮਹਿ ਨਰਕ ਉਦਾਸ ਕਰੋਧਾ।
ਗ੍ਰਹਿ ਰਾਜ ਮਹਿ ਨਰਕ ਉਦਾਸ ਕ੍ਰੋਧਾ। ਬਹੁ ਵੇਦ ਵੇਦ ਪਾਠ ਸਭ ਸੋਧਾ। ਦੇਹੀ ਮਹਿ ਜੋ ਰਹਿ ਅਲਿਪਤਾ ਤਿਸ ਜਾਨਕੀ ਪੂਰਨ ਘਾਲੀਐ। ਜਾਗਤ ਸੂਤਾ ਭਰਮ ਵਿਗੂਤਾ ਬਿਨ ਗੁਰ ਮੁਕਤ ਨ ਹੋਈਐ ਮੀਤਾ। ਸਾਧ ਸੰਗ ਟੁੱਟਹਿ ਹਉ ਬੰਧਨ।
ਸਾਧ ਸੰਗ ਪਦ ਤੇ ਯਮਕ ਲਾ ਦੇਣੀ ਹੈ। ਸਾਧ ਸੰਗ ਟੁੱਟਹਿ ਹਉ ਬੰਧਨ।
ਏਕੋ ਏਕ ਨਿਹਾਲੀਐ। ਕਰਮ ਕਰੈ ਤਾ ਬੰਦਾ ਨਹਿ ਕਰੈ ਤਾ ਨਿੰਦਾ।
ਹਾਂ, ਬੰਦਾ ਇਹ ਧੱਦਾ ਧੱਦੇ ਨਾਲ ਉਚਾਰਨ ਕਰਨਾ, ਬੰਦਾ ਨਹੀਂ ਕਹਿ ਦੇਣਾ, ਬੰਧਨ ਦਾ ਵਾਚਕ ਹੈ ਇੱਥੇ।
ਮੋਹ ਮਗਨ ਮਨ ਵਿਆਪਿਆ ਚਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ। ਘਾਟ ਘਾਟ RAM ਹਿਆਲੀਐ। ਸੰਸਾਰੇ ਮਹਿ ਸਹਸਾ ਵਿਆਪੈ। ਅਕਥ ਕਥਾ ਅਗੋਚਰ।
ਇੱਥੇ ਵਿਸਰਾਮ ਲਾਉਣਾ ਹੈ। ਅਕਾਥ ਕਥਾ, ਅਕਾਥ ਪੋਲਾ ਹੀ ਬੋਲਣਾ। ਅਕਾਥ ਕਥਾ ਅਗੋਚਰ ਨਹੀਂ ਜਾਪੈ।
ਅਕਥ ਕਥਾ ਅਗੋਚਰ ਨਹੀਂ ਜਾਪੈ। ਜਿਸਹਿ ਬੁਝਾਏ ਸੋਈ ਬੂਝੈ। ਓਹ ਬਾਲਕ ਵਾਗੀ ਪਾਲੀਐ। ਛੋੜ ਬਹਿ ਤਉ ਛੂਟੈ ਨਾਹੀ। ਜੋ ਸੰਚੈ ਤਉ ਭਉ ਮਨ ਮਾਹੀ।
ਜੋ ਸੰਚੈ ਤਉ ਭਉ ਮਨ ਮਾਹੀ।
ਇਸ ਹੀ ਮਹਿ ਜਿਸ ਕੀ ਪਤ ਰਾਖੈ ਤਿਸ ਸਾਧੂ ਚੌਰ ਢਾਲੀਐ। ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੈ ਤਿਸ ਜੋਨੀ ਫਿਰਣਾ। ਜੋ ਵਰਤਾਏ ਸੋਈ ਭਲ ਮਾਨੈ, ਬੁੱਝ ਹੁਕਮੈ ਦੁਰਮਤ ਜਾਲੀਐ। ਜਿਤ ਜਿਤ ਲਾਵਹਿ ਤਿਤ ਤਿਤ ਲੱਗਣਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾ ਨਾਮ ਸੰਭਾਲੀਐ।
ਮਾਰੂ ਮਹੱਲਾ ਪੰਜਵਾ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਤੇ ਇਕ ਬੋਲਣ ਮਿੱਠੇ।
ਬੋਲਨ ਨੰਨੇ ਨਾਲ ਬੋਲਣਾ।
ਅਸਤ ਉਦੋਤ ਭਇਆ ਉਠ ਚੱਲੇ।
ਅਸਤ ਉਦੋਤ ਭਇਆ, ਉਦੋਤ ਕਸ ਕੇ ਬੋਲਣਾ ਹੈ। ਅਸਤ ਉਦੋਤ ਭਇਆ ਉੱਠ ਚੱਲੇ।
ਜਿਉ ਜਿਉ ਔਦ ਵਿਹਾਣੀਆ, ਪਾਪ ਕਰਿਤੜ ਸਰ ਪਰ ਮੁੱਠੇ।
ਕਰੇਦੜ, ਇਹ ਇੱਥੇ ਵਿਸਰਾਮ ਲਾਉਣਾ ਹੈ। ਪਾਪ ਕਰੇਦੜ ਸਰਪਰ ਮੁੱਠੇ।
ਅਜਰਾਈਲ ਫੜੇ ਫੜ ਕੁੱਠੇ।
ਹਾਂਜੀ, ਅਜਰਾਈਲ, ਇਸ ਨੂੰ ਅਜ਼ਰਾਈਲ ਨਹੀਂ ਕਹਿਣਾ। ਅਜਰਾ ਤੇ ਈਲ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ, ਇੱਥੇ ਹੀ ਵਿਸਰਾਮ ਹੈ। ਅਜਰਾਈਲ ਫੜੇ ਫੜ ਕੁੱਠੇ।
ਦੋਜਕ ਪਾਏ ਸਿਰਜਨਹਾਰੈ, ਲੇਖਾ ਮੰਗੈ ਬਾਣੀਆ। ਸੰਗ ਨਾ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋੜ ਵੰਜੇਸਾ। ਕਰਨ ਕਰੀਮ ਨਾ ਜਾਤੋ ਕਰਤਾ, ਤਿਲ ਪੀੜੇ ਜਿਉ ਕਹਾਣੀਆ।
ਹਾਂ, ਤੇਲ ਪੀੜੇ, ਇਹ ਪੋਲੇ ਹੀ ਪਦ ਬੋਲਨੇ ਹਨ। ਤੇਲ ਪੀੜੇ ਜਿਉ ਕਹਾਣੀਆਂ।
ਖੁਸ ਖੁਸ ਲੈਦਾ ਵਸਤ ਪਰਾਈ।
ਹਾਂ, ਇਹ ਖੁਸ ਖੁਸ ਨਹੀਂ ਕਹਿਣਾ, ਖੁਸ ਖੁਸ ਲੈਦਾ ਵਸਤ ਪਰਾਈ।
ਵੇਖੈ ਸੁਣੇ ਤੇਰੇ ਨਾਲ ਖੁਦਾਈ। ਦੁਨੀਆ ਲੱਭ ਪਿਆ ਖਾਤ ਅੰਦਰ।
ਦੁਨੀਆ ਲੱਭ, ਇੱਥੇ ਯਮ ਠਮਕ ਲਾ ਦੇਣੀ ਹੈ। ਪਿਆ ਖਾਤ ਅੰਦਰ, ਇੱਥੇ
ਦੁਨੀਆ ਲੱਭ ਪਿਆ ਖਾਤ ਅੰਦਰ, ਅਗਲੀ ਗੱਲ ਨਾ ਜਾਣੀਆ।
ਗੱਲ ਬੋਲਣਾ, ਅਗਲੀ ਗੱਲ ਨਾ ਜਾਣੀਆ।
ਜਮ ਜਮ ਮਰੈ ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ।
ਬਹੁਤ ਸਜਾਏ ਪਿਆ ਦੇਸ ਲੰਮੈ।
ਜਿਨ ਕੀਤਾ ਤਿਸੈ ਨਾ ਜਾਣੀ ਅੰਧਾ, ਤਾ ਦੁਖ ਸਹੈ ਪ੍ਰਾਣੀਆ। ਖਾਲਕ ਥਾਵਹੁ ਭੁੱਲਾ ਮੁੱਠਾ।
ਖਾਲਕ ਥਾਵਹੁ ਭੁੱਲਾ ਮੁੱਠਾ।
ਦੁਨੀਆ ਖੇਲ ਬੁਰਾ ਰੁੱਠ ਤੁੱਠਾ।
ਹਾਂਜੀ, ਦੁਨੀਆ ਖੇਲ ਬੁਰਾ, ਇੱਥੇ ਵਿਸਰਾਮ ਲਾਉਣਾ ਹੈ। ਰੁੱਠ ਤੁੱਠਾ ਦੋਵੇਂ ਠੱਠੇ ਬੋਲਨੇ ਆ, ਕਿ ਰੁੱਠ ਟੈਂਕਾ ਬੋਲਿਆ ਜਾਂਦਾ ਹੈ, ਰੁੱਠ ਤੁੱਠਾ।
ਸਿੱਧਕ ਸਬੂਰੀ ਸੰਤ ਨਾ ਮਿਲਿਓ।
ਸਿਦਕ ਸਬੂਰੀ ਸੰਤ ਨਾ ਮਿਲਿਓ, ਇੱਥੇ ਵਿਸਰਾਮ ਹੈ।
ਵਤੈ ਆਪਣ ਭਾਣੀਆ।
ਵਤੈ ਆਪਣ ਭਾਣੀਆ।
ਮੌਲਾ ਖੇਲ ਕਰੇ ਸਭ ਆਪੇ।
ਮੌਲਾ ਨਹੀਂ ਕਹਿਣਾ, ਇਸ ਨੂੰ ਪੋਲਾ ਹੀ ਬੋਲਣਾ। ਮੌਲਾ, ਮੌਲਾ ਖੇਲ ਕਰੇ ਸਭ ਆਪੇ।
ਇੱਕ ਕੱਢੇ
ਵਿਸਰਾਮ ਮੌਲਾ ਤੇ।
ਹਾਂਜੀ।
ਇੱਕ ਕੱਢੇ ਇੱਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਨ, ਸਿਰ ਸਿਰ ਕਿਰਤ ਵਿਹਾਣੀਆ। ਮਿਹਰ ਕਰੇ ਤਾ ਖਸਮ ਧਿਆਈ, ਸੰਤਾ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕਉ।
ਅੰਮ੍ਰਿਤ ਨਾਮ ਦਾਨ, ਇੱਥੇ ਠਮਕ, ਨਾਨਕ ਕਉ।
ਗੁਣ ਗੀਤਾ ਨਿਤ ਵਖਾਣੀਆ।
ਮਾਰੂ ਸੋਲਹੇ ਮਹੱਲਾ ਪਹਿਲਾ। ਇਹ ਸੋਲਹੇ ਹੀ ਉਚਾਰਨ ਕਰਨਾ, ਸੋਹਲੇ ਨਹੀਂ ਕਹਿਣਾ। ਕਈ ਆਮ ਗੱਲਾਂ ਬਾਤਾਂ 'ਚ ਪਾਠੀ ਸਿੰਘ ਇਉਂ ਬੋਲ ਜਾਂਦੇ, ਮਾਰੂ ਸੋਹਲੇ ਪੜਨੇ ਹਨ, ਸੋਲਹੇ ਬੋਲਣਾ ਹੈ। ਹਾਹਾ ਨਹੀਂ ਹੈ, ਪਹਿਲਾਂ ਲੱਲਾ ਹੈ, ਮਗਰੋਂ ਹਾਹਾ ਹੈ। ਮਾਰੂ ਸੋਲਹੇ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਚਾ ਸੱਚ ਸੋਈ ਅਵਰ ਨ ਕੋਈ, ਜਿਨ ਸਿਰਜੀ ਤਿਨ ਹੀ ਫੁਨ ਗੋਈ। ਜਿਉ ਭਾਵੈ ਤਿਉ ਰਾਖਹੁ ਰਹਿਣਾ, ਤੁਮ ਸਿਉ ਕਿਆ ਮੁਕਰਾਈ ਹੇ। ਆਪ ਉਪਾਏ ਆਪ ਖਪਾਏ, ਆਪੇ ਸਿਰ ਸਿਰ ਧੰਦੈ ਲਾਏ। ਆਪੇ ਵਿਚਾਰੀ ਗੁਣਕਾਰੀ, ਆਪੇ ਮਾਰਗ ਲਾਈ ਹੇ। ਆਪੇ ਦਾਨਾ ਆਪੇ ਬੀਨਾ, ਆਪੇ ਆਪ ਉਪਾਇ ਪਤੀਨਾ। ਆਪੇ ਪੌਣ ਪਾਣੀ ਬੈਸੰਤਰ, ਆਪੇ ਮੇਲ ਮਿਲਾਈ ਹੇ। ਆਪੇ ਸਾਸ ਸੂਰਾ ਪੂਰੋ ਪੂਰਾ, ਸਾਸ ਪੋਲਾ ਬੋਲਣਾ ਹੈ, ਆਪੇ ਪਦਾਂ ਤੇ ਯਮਕ ਲਾ ਦੇਣੀ ਹੈ। ਆਪੇ ਸਾਸ ਸੂਰਾ ਪੂਰੋ ਪੂਰਾ, ਆਪੇ ਗਿਆਨ ਧਿਆਨ ਗੁਰ ਸੂਰਾ। ਕਾਲ ਜਾਲ ਜਾਮ ਜੋ ਹੀ ਨ ਸਾਕੈ, ਸਾਚੇ ਸਿਉ ਲਿਵ ਲਾਈ ਹੇ। ਆਪੇ ਪੁਰਖ ਆਪੇ ਹੀ ਨਾਰੀ, ਆਪੇ ਪਾਸਾ ਆਪੇ ਸਾਰੀ। ਆਪੇ ਪੇੜ ਬਾਧੀ ਜਗ ਖੇਲੈ, ਆਪੇ ਕੀਮਤ ਪਾਈ ਹੇ। ਆਪੇ ਭਵਰ ਫੁੱਲ ਫਲ ਤਰਵਰ। ਆਪੇ ਭਵਰ ਇੱਥੇ ਵਿਸਰਾਮ ਲਾਉਣਾ ਹੈ। ਫੁੱਲ ਪਦ ਕੱਸ ਕੇ ਬੋਲਣਾ ਹੈ, ਫਲ ਪੋਲਾ ਬੋਲਣਾ ਹੈ। ਫੁੱਲ ਫਲ ਤਰਵਰ। ਆਪੇ ਜਲ ਥਲ ਸਾਗਰ ਸਰਵਰ, ਆਪੇ ਮੱਛ ਕਛ ਕਰਣੀ ਕਰ, ਤੇਰਾ ਰੂਪ ਨ ਲਖਣਾ ਜਾਈ ਹੇ। ਆਪੇ ਮੱਛ ਕਛ, ਇਹ ਕਸ ਕੇ ਬੋਲਨੇ ਹਨ ਪਦ, ਇੱਥੇ ਠਮਕ ਲਾ ਦੇਣੀ ਹੈ। ਕਰਣੀ ਕਰ, ਇਹ ਕਰਣੀ ਅਤੇ ਕਰ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਕਰਣੀ ਕਰ, ਇੱਥੇ ਵਿਸਰਾਮ ਹੈ। ਤੇਰਾ ਰੂਪ ਨਾ ਲਖਣਾ ਜਾਈ, ਲਖਣਾ ਪੋਲਾ ਬੋਲਣਾ ਹੈ, ਨਾ ਲਖਣਾ ਜਾਈ ਹੇ। ਆਪੇ ਦਿਨਸ ਆਪੇ ਹੀ ਰੈਣੀ, ਆਪ ਪਤੀਜੈ ਗੁਰ ਕੀ ਬੈਣੀ। ਆਦ ਜੁਗਾਦ ਅਨਾਹਦ ਅਨ ਦਿਨ, ਘਟ ਘਟ ਸ਼ਬਦ ਰਜਾਈ ਹੇ। ਆਪੇ ਰਤਨ ਅਨੂਪ ਅਮੋਲੋ, ਆਪੇ ਪਰਖੇ ਪੂਰਾ ਤੋਲੋ। ਆਪੇ ਕਿਸ ਹੀ ਕਾਸ ਬਖਸ਼ੇ, ਆਪੇ ਦੇ ਲੈ ਭਾਈ ਹੇ। ਆਪੇ ਕਿਸ ਹੀ, ਕਿਸ ਹੀ ਇਕੱਠਾ ਹੀ ਪਾਠ ਹੈ। ਆਪੇ ਕਿਸ ਹੀ ਕਾਸ ਬਖਸ਼ੇ, ਕਾਸ ਪੋਲਾ ਬੋਲਣਾ ਹੈ। ਆਪੇ ਦੇ ਲੈ ਭਾਈ ਹੇ। ਆਪੇ ਧਨਖ ਆਪੇ ਸਰ ਬਾਣਾ, ਇਹ ਵੀ ਪਾਠ ਯਾਦ ਰੱਖਣ ਵਾਲਾ ਹੈ। ਆਪੇ ਧਨਖ, ਇੱਥੇ ਵਿਸਰਾਮ ਹੈ। ਆਪੇ ਸਰ ਬਾਣਾ, ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਸਰਬਾਣਾ ਵੱਖਰਾ ਸੰਪਰਦਾ ਚ ਕਰਾਇਆ ਜਾਂਦਾ, ਸਰ ਬਾਣਾ। ਆਪੇ ਸੁਘਟ ਸਰੂਪ ਸਿਆਣਾ, ਕਹਿਤਾ ਬਕਤਾ ਸੁਣਤਾ ਸੋਈ, ਆਪੇ ਬਣਤ ਬਣਾਈ ਹੇ। ਪੌਣ ਗੁਰੂ ਪਾਣੀ ਪੇਤ ਜਾਤਾ, ਪੇਤ ਪੋਲਾ ਬੋਲਣਾ ਹੈ। ਉਦਰ ਸੰਜੋਗੀ ਧਰਤੀ ਮਾਤਾ, ਮਾਤਾ ਪਦ ਵੀ ਪੋਲਾ ਉਚਾਰਨ ਕਰਨਾ ਹੈ। ਰੈਣ ਦਿਨਸ ਦੁਏ ਦਾਈ ਦਾਇਆ, ਜਗ ਖੇਲੈ ਖੇਲਾਈ ਹੇ। ਆਪੇ ਮਛਲੀ ਆਪੇ ਜਾਲਾ, ਆਪੇ ਗਊ ਆਪੇ ਰਖਵਾਲਾ। ਸਰਬ ਜੀਆ ਜਗ ਜੋਤ ਤੁਮਾਰੀ, ਜੈਸੀ ਪ੍ਰਭ ਫੁਰਮਾਈ ਹੇ। ਆਪੇ ਜੋਗੀ ਆਪੇ ਭੋਗੀ, ਆਪੇ ਰਸੀਆ ਪਰਮ ਸੰਜੋਗੀ। ਆਪੇ ਵੇ ਬਾਣੀ ਨਿਰੰਕਾਰੀ, ਨਿਰਭਉ ਤਾੜੀ ਲਾਈ ਹੇ। ਆਪੇ ਵੇ ਬਾਣੀ ਨਿਰੰਕਾਰੀ, ਇੱਥੇ ਵਿਸਰਾਮ, ਨਿਰਭਉ ਇੱਥੇ ਯਮਕ ਲਾ ਦੇਣੀ ਹੈ, ਤਾੜੀ ਲਾਈ ਹੇ, ਹੇ ਪਦ ਸਾਰੇ ਨਖੇਰ ਕੇ ਪੜ੍ਹਨੇ ਹਨ। ਖਾਣੀ ਬਾਣੀ ਤੁਝੈ ਸਮਾਣੀ, ਜੋ ਦੀਸੈ ਸਭ ਆਵਣ ਜਾਣੀ। ਸੇਈ ਸਾਹ ਸੱਚੇ ਵਾਪਾਰੀ, ਸਤਿਗੁਰ ਬੂਝ ਬੁਝਾਈ ਹੇ। ਸ਼ਬਦ ਬੁਝਾਏ ਸਤਿਗੁਰ ਪੂਰਾ, ਸਰਬ ਕਲਾ ਸਾਚੇ ਭਰਪੂਰਾ। ਅਫਰਿਓ ਵੇ ਪ੍ਰਵਾਹ ਸਦਾ ਤੂੰ, ਨਾ ਤਿਸ ਤਿਲ ਨ ਤਮਾਈ ਹੈ। ਕਾਲ ਵਿਕਾਲ ਭਏ ਦੀਵਾਨੇ, ਸ਼ਬਦ ਸਹਿਜ ਰਸ ਅੰਤਰ ਮਾਨੇ। ਇਹ ਵਿਸਰਾਮ, ਸ਼ਬਦ ਸਹਿਜ ਰਸ, ਇੱਥੇ ਵਿਸਰਾਮ ਲਾਉਣਾ ਹੈ। ਅੰਤਰ ਮਾਨੇ। ਆਪੇ ਮੁਕਤ ਤ੍ਰਿਪਤ ਵਰ ਦਾਤਾ, ਭਗਤ ਭਾਇ ਮਨ ਭਾਈ ਹੇ। ਆਪ ਨਿਰਾਲਮ ਗੁਰ ਗਮ ਗਿਆਨਾ, ਜੋ ਦੀਸੈ ਤੁਝ ਮਾਹਿ ਸਮਾਨਾ। ਨਾਨਕ ਨੀਚ ਭਿਖਿਆ ਦਰ ਜਾਚੈ, ਮੈਂ ਦੀਜੈ ਨਾਮ ਵਡਾਈ ਹੇ।